ਬਰਨਾਲਾ ਟ੍ਰੈਫਿਕ ਪੁਲਿਸ ਨੇ ਕਾਰ ਡਰਾਈਵਿੰਗ ਸਕੂਲਾਂ ਤੇ ਸ਼ਿਕੰਜਾ ਕੱਸਿਆ ਹੈ। ਲਗਾਤਾਰ ਸ਼ਿਕਾਇਤਾਂ ਮਿਲਣ ਤੋਂ ਬਾਅਦ ਟ੍ਰੈਫਿਕ ਪੁਲਿਸ ਦੇ ਵੱਲੋਂ ਕਾਰ ਡਰਾਈਵਿੰਗ ਸਕੂਲਾਂ ਦੀ ਚੈਕਿੰਗ ਕਰਕੇ ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ ਨੇ। ਸੜਕ ਸੁਰੱਖਿਆ ਤਹਿਤ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ ਤੇ ਲੋੜੀਂਦੇ ਦਸਤਾਵੇਜ਼ ਨਾ ਰੱਖਣ ਵਾਲੇ ਕਾਰ ਡਰਾਈਵਿੰਗ ਸਕੂਲਾਂ ਵਿਰੁੱਧ ਸਖਤ ਕਾਰਵਾਈ ਕੀਤੀ ਗਈ ਹੈ। ਟ੍ਰੈਫਿਕ ਪੁਲਿਸ ਦੇ ਵੱਲੋਂ ਚੈਕਿੰਗ ਦੇ ਨਾਲ-ਨਾਲ ਲੋਕਾਂ ਨੂੰ ਨਿਯਮਾਂ ਪ੍ਰਤੀ ਜਾਗਰੂਕ ਵੀ ਕੀਤਾ ਗਿਆ ਹੈ। ਵਾਹਨਾਂ ਦੇ ਵਿੱਚ ਫਾਇਰ ਅਤੇ ਮੈਡੀਕਲ ਨਿਯਮਾਂ ਦੀ ਪਾਲਣਾ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ। ਐਨਾ ਹੀ ਨਹੀਂ, ਬਰਨਾਲਾ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਨੇ ਸਾਫ਼ ਸ਼ਬਦਾਂ ਵਿੱਚ ਚੇਤਾਵਨੀ ਦਿੱਤੀ ਹੈ ਕਿ ਸੜਕ ਸੁਰੱਖਿਆ ਦੇ ਮਾਮਲੇ ਦੇ ਵਿੱਚ ਕਿਸੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ ਤੇ ਜੇਕਰ ਕੋਈ ਵੀ ਨਿਯਮਾਂ ਦੀ ਉਲੰਘਣਾ ਕਰਦਾ ਫੜਿਆ ਗਿਆ ਤਾਂ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ, ਡੀਐਸਪੀ ਟ੍ਰੈਫਿਕ ਬਰਨਾਲਾ ਜੀ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੇ traffic police ਸੁਚਾਰੂ ਢੰਗ ਨਾਲ ਕੰਮ ਕਰਨ ਲਈ ਵਿਸ਼ੇਸ਼ ਉਪਰਾਲੇ ਕਰਦੀ ਰਹਿੰਦੀ ਹੈ, ਜਿਸ ਤਹਿਤ ਸ- ਕੁਝ ਸਮੇਂ ਤੋਂ ਇਹ ਕਾਰ ਡਰਾਈਵਿੰਗ ਸਕੂਲ ਵਾਲਿਆਂ ਨਾਲ ਸੰਬੰਧਿਤ ਕੰਪਲੇਂਟਸ ਆ ਰਹੀਆਂ ਸੀਗੀਆਂ, ਜਿਨ੍ਹਾਂ ਦੀ ਅੱਜ ਚੈਕਿੰਗ ਕੀਤੀ ਗਈ ਹੈ, ਤਾਂ ਕਿ ਜਿਹੜੀ ਕੋਈ ਰੋਡ ਸੇਫਟੀ ਦੇ ਮਾਮਲੇ 'ਚ ਚਾਹੇ ਕੋਈ ਸਿੱਖਣ ਵਾਲਾ ਬੱਚਾ ਹੈ, ਚਾਹੇ ਕੋਈ ਜਾਣ ਵਾਲੇ ਹੈ, ਉਹ ਸਾਰੇ ਚੀਜ਼ਾਂ ਨੂੰ ਅ, ਸੁਚਾਰੂ ਢੰਗ ਨਾਲ ਤੇ ਕਾਨੂੰਨ ਮੁਤਾਬਕ ਲਾਗੂ ਕਰਾਇਆ ਜਾ ਸਕੇ। ਜਿਹੜੀਆਂ ਕੁਝ ਤਰੁੱਟੀਆਂ ਪਾਈਆਂ ਗਈਆਂ ਨੇ, ਜਿਨ੍ਹਾਂ ਸੰਬੰਧੀ ਕੁਝ ਚਲਾਨ ਵੀ ਕੀਤੇ ਗਏ ਹੈ। ਅੱਗੇ ਵਾਸਤੇ ਸਖਤ ਤਾੜਨਾ ਕੀਤੀ ਗਈ ਹੈ ਵੀ ਇਸ ਚੀਜ਼ 'ਚ ਸੇਫਟੀ ਦੇ ਮਾਮਲੇ ਨੂੰ ਲੈ ਕੇ ਕੋਈ ਕੰਪਰੋਮਾਈਜ਼ ਨਹੀਂ ਹੋਊਗਾ, ਇਹਨਾਂ ਨੂੰ ਸਾਰੇ ਨਿਯਮਾਂ ਦੀ ਪਾਲਣਾ ਕਰਨੀ ਪਊਗੀ। ਜਿਸ ਜੋ ਵੀ ਕਾਰ ਡਰਾਈਵਿੰਗ ਨਾਲ ਰਿਲੇਟਡ ਨਿਯਮ ਬਣੇ ਹੋਏ ਨੇ, ਉਹਨਾਂ ਨੂੰ ਪੂਰੀ ਤਰ੍ਹਾਂ ਫਾਲੋ ਕੀਤਾ ਜਾਊਗਾ। ਪਰਮਿਟ ਕੁਝ ਦੇ ਪਰਮਿਟ ਨਹੀਂ ਸੀਗੇ, ਬਾਕੀ ਪਰਮਿਟ ਚੈੱਕ ਕੀਤੇ ਹੈ। ਉਹ ਉਹ ਪਰਮਿਟ ਤੋਂ ਬਿਨਾਂ ਜੋ ਤਰੁੱਟੀਆਂ ਉਹਦੇ ਚਲਾਨ ਵੀ ਕੀਤੇ ਗਏ ਨੇ। ਇਹਨਾਂ ਨੂੰ ਵੀ ਕਿਹਾ, ਜੋ ਇਹਦੇ ਲਈ ਦਿਸ਼ਾ ਨਿਰਦੇਸ਼ ਹੈ, ਜੋ ਪ੍ਰੋਪਰ ਟਰੈਕ ਬਣੇ ਨੇ, ਜੋ ਵੀ ਇਹਦੇ ਨਿਯਮ ਹੈ, ਇਹ ਉੱਥੇ ਹੀ ਲਿਜਾਣਗੇ। ਭੀੜ ਭੜੱਕੇ ਵਾਲੀਆਂ ਥਾਵਾਂ ਤੇ ਲਿਜਾ ਕੇ, ਜਿੱਥੇ ਜਾਮ ਲੱਗਦੇ ਨੇ ਹੋਰ ਹੈ, ਉੱਥੇ ਮਤਲਬ ਇਦਾਂ ਲਿਆ ਕੇ ਲੋਕਾਂ ਨੂੰ ਪਰੇਸ਼ਾਨੀ ਲਈ ਦੁਵਿਧਾ 'ਚ ਬਿਲਕੁਲ ਨਹੀਂ ਪਾਉਣਗੇ। ਇਹਨਾਂ ਨੂੰ ਸਖਤ ਹਦਾਇਤ ਹੈ ਵੀ ਆਪਦੇ ਸਾਰੇ ਨਿਯਮਾਂ ਮੁਤਾਬਕ ਹੀ ਪ੍ਰੋਟੋਕੋਲ ਪੂਰੇ ਉਹਨੂੰ ਅਹ, ਉਸ ਮੁਤਾਬਕ ਹੀ ਕੰਮ ਕਰਨ, ਡਰਾਈਵਿੰਗ ਸਿਖਾਉਣ, ਜੋ ਪ੍ਰੋਪਰ ਟਰੈਕ ਬਣੇ ਹੋਏ ਨੇ। ਇਹ ਉਸ ਸੰਬੰਧੀ ਚਲਾਨ ਵੀ ਹੋ ਗਏ ਤੇ ਇਹਨਾਂ ਨੂੰ ਵਾਰਨਿੰਗ ਵੀ ਹੈ। ਅਗਲੀ ਵਾਰੀ ਇਹ ਸੇਫਟੀ ਨਾਲ ਸੰਬੰਧਿਤ ਬਿਲਕੁਲ ਕੋਈ ਕੰਪਰੋਮਾਈਜ਼ ਨਹੀਂ ਹੋਊਗਾ। ਸੇਫਟੀ ਸਾਰਿਆਂ ਦੀ ਮਸਟ ਹੈ, ਇਹਨਾਂ ਦੇ ਲਈ ਵੀ ਮਸਟ ਹੈ, ਕਾਰ ਸਿੱਖਣ ਵਾਲੇ ਵੀ ਮਸਟ ਹੈ, ਪਬਲਿਕ ਲਈ ਵੀ ਸੇਫਟੀ ਹੈ ਜਿਹੜੀ ਉਹ ਮਸਟ ਹੈ, ਤਾਂ ਕਿ ਕਿਸੇ ਲਈ ਵੀ ਕੋਈ ਕੋਈ ਵਿਪਤਾ ਚ ਅਹ, ਕਿਸੇ ਦੀ ਜਾਨ ਨੂੰ ਖਤਰਾ ਨਾ ਹੋਵੇ।
ਗੱਡੀਆਂ ਚੈਕਿੰਗ ਕੀਤੀਆਂ ਗਈਆਂ ਨੇ, ਜਿਹੜੀ ਕੋਈ ਕਮੀ ਸੀ ਉਹਨਾਂ ਸੰਬੰਧੀ ਚਲਾਨ ਵੀ ਕੀਤੇ ਗਏ ਨੇ ਤੇ ਅੱਗੇ ਵਾਸਤੇ ਜੋ ਵੀ ਨਿਰਦੇਸ਼ ਨੇ ਬਾਜ਼ਾਰ 'ਚ ਚਲਾਉਣ ਦਾ ਜਾਂ ਹੋਰ ਰੋ- ਰੋਡ ਤੇ ਚਲਾਉਣ ਦਾ, ਉਹਨਾਂ ਬਾਰੇ ਜਾਣਕਾਰੀ ਦਿੱਤੀ ਗਈ ਹੈਗੀ ਤੇ ਬਾਕੀ ਕਾਗਜ਼ ਪੱਤਰ ਸਭ ਚੈੱਕ ਕੀਤੇ ਆ। ਸਰ, ਉਹ ਸਾਰਾ ਮੈਡੀਸਨ ਤੇ ਫਾਇਰ ਸੇਫਟੀ ਉਹ ਤੁਰੰਤ ਹੁਣ ਅਸੀਂ ਅ, ਅ, ਲਾਗੂ ਕਰਾਂਗੇ ਤੇ ਅੱਗੇ ਤੋਂ ਸਹੀ ਢੰਗ ਨਾਲ ਟ੍ਰੈਫਿਕ ਦੇ ਨਿਯਮਾਂ ਅਨੁਸਾਰ ਹੀ ਗੱਡੀਆਂ ਚੱਲਣਗੀਆਂ ਜੀ।